ਦੂਰੋਂ ਜਿਸ ਨਿਸ਼ਾਨ ਸਾਹਿਬ ਆ, ਨਿਸ਼ਾਨ ਸਾਹਿਬ ਮਤਲਬ ਕੀ ਆ? ਵੀ ਅਸੀਂ ਆਸਾਂ ਪੂਰੀਆਂ ਕਰਦੇ, ਜੇ ਕੋਈ ਕਮਜ਼ੋਰ ਹੋਵੇ, ਕੋਈ ਭੁੱਖ ਹੋਵੇ, ਕਿਸੇ ਉੱਪਰ ਕੋਈ ਜ਼ੁਲਮ ਹੋ ਰਿਹਾ ਹੋਵੇ।
ਇਹ ਸੁਣਿਆ ਜੀ, ਇਹ ਕਹਿੰਦਾ ਨਿਸ਼ਾਨ ਸਾਹਿਬ ਆ ਸਾਡੀ ਪਹਿਚਾਨ। ਇਹਨੂੰ ਪੁੱਛਦੇ ਆ, ਆਹ ਤੇਰੀ ਪਹਿਚਾਨ ਆ? ਆਹ ਤੇਰੀ ਪਹਿਚਾਨ ਆ ਜੋ ਜਨਰਲ ਅਡਵਾਇਰ ਦਾ ਲੋਗੋ ਆ, ਜਾਂ ਆਹ ਤੇਰੀ ਪਹਿਚਾਨ ਆ ਜੋ ਝੰਡੇ ਦੇ ਉੱਤੇ ਜਨਰਲ ਅਡਵਾਇਰ ਦਾ ਲੋਗੋ ਲਾਇਆ, ਇਹ ਤੇਰੀ ਪਹਿਚਾਨ ਆ? ਤੁਸੀਂ ਇਹਨੂੰ ਆਪਣਾ ਖੰਡਾ ਸਮਝਦੇ ਹੋ? ਖਾਲਸਾ ਐਡ ਵਾਲਿਆ, ਤੈਨੂੰ ਪੁੱਛਦੇ ਆ ਤੇ ਨਿਊਯਾਰਕ ਦੀ ਗੁਰਦੁਆਰਾ ਕਮੇਟੀ ਨੂੰ ਪੁੱਛਦੇ ਆ ਕਿ ਇਹਨੂੰ ਤੁਸੀਂ ਖੰਡਾ ਸਮਝਦੇ ਹੋ? ਇਹ ਅੰਗਰੇਜ਼ਾਂ ਦੇ ਲੋਗੋ ਤੇ ਅਸੀਂ ਲਾਉਂਦੇ ਆ ਜੁੱਤੀ, ਕਿਉਂਕਿ ਤੁਸੀਂ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਹੋ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰੋ ਸੰਗਤੇ। ਇਹ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਦੇ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਹੁਣ ਇਹ ਪਾਪੀ ਕੀ ਕਰਦੇ ਨੇ? 100 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਆ ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਸਮਝ ਕੇ ਲਾਈ ਜਾਂਦੇ ਨੇ। ਇਹ ਸਿੱਖ ਬਟਾਲੀਅਨ ਦੇ ਮੱਥੇ ਤੇ ਕਲੰਕ ਲਾਇਆ ਸੀ ਬ੍ਰਿਟਿਸ਼ ਹਕੂਮਤ ਨੇ, ਕਿਉਂਕਿ ਅੰਗਰੇਜ਼ਾਂ ਦਾ ਬੈਚ ਸੀ। ਇਹ ਬੰਦਾ ਯੂਕੇ 'ਚ ਰਹਿੰਦਾ, ਇਹਨੂੰ ਸਭ ਇਤਿਹਾਸ ਦਾ ਪਤਾ। ਇਹਨੂੰ ਫੋਨ ਨੰਬਰ ਉੱਪਰ ਦੇ ਰਹੇ ਆ, ਜੇ ਇਹਦੇ 'ਚ ਹਿੰਮਤ ਆ ਤਾਂ ਇਸ ਨੰਬਰ ਦੇ ਉੱਤੇ WhatsApp ਦੇ ਉੱਤੇ ਵੀਡੀਓ ਬਣਾ ਕੇ ਭੇਜੇ। ਜੇ ਦੋ ਮਾਂ ਪਿਓ ਦਾ, ਸਾਨੂੰ ਬੋਲਣਾ ਨਹੀਂ ਚਾਹੀਦਾ ਪਰ ਇਹਨਾਂ ਨੂੰ ਕਹਿਣਾ ਪੈਂਦਾ। ਹੁਣ ਗੁਰਦੁਆਰਾ ਨਿਊਯਾਰਕ ਦੀ ਕਮੇਟੀ ਆ, ਕਿੱਡਾ ਭਾਰੀ ਇਕੱਠ ਕਰਦੇ ਨੇ, ਗੁਰੂ ਦਾ ਖਾਂਦੇ ਨੇ, ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ। ਇਹ ਪਾਪੀ ਦੱਸਣ, ਆ ਜਿਹੜਾ ਲਾਉਂਦੇ ਨੇ ਝੰਡਿਆਂ ਤੇ, ਇਹ ਝੰਡਿਆਂ ਤੇ ਜੋ ਲਾਇਆ ਹੋਇਆ ਲੋਗੋ ਆ ਥੱਲਿਓਂ ਚੌੜਾ, ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਗੁਰੂ ਦੀ ਇਹ ਸੰਗਤੇ, ਤੁਹਾਨੂੰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਉਨੇ ਆ। ਇਹ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ, ਜਿਸ ਨਿਸ਼ਾਨ ਸਾਹਿਬ ਨੂੰ ਲੈ ਕੇ ਗੁਰੂ ਸਾਹਿਬ ਨੇ 14 ਜੰਗਾਂ ਲੜੀਆਂ ਮਨੁੱਖਤਾ ਦੇ ਹੱਕਾਂ ਦੇ ਲਈ, 14 ਹੀ ਜਿੱਤੀਆਂ। ਆ ਤੁਸੀਂ ਦੇਖ ਸਕਦੇ ਹੋ, ਅਕਾਲ ਤਖਤ ਸਾਹਿਬ ਤੇ ਵੀ 1930 ਤੱਕ ਝੂਲਦਾ ਹੁੰਦਾ ਸੀ, ਤੁਸੀਂ ਦੇਖ ਸਕਦੇ ਹੋ ਫੋਟੋਆਂ ਦੇ ਵਿੱਚ। ਫਿਰ ਦਰਬਾਰ ਸਾਹਿਬ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਨਿਸ਼ਾਨ ਸਾਹਿਬ ਸੋਨੇ ਵਿੱਚ ਵੀ ਬਣਵਾਇਆ ਸੀ। ਬਾਹਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਅੰਦਰ ਪੌੜੀਆਂ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਵੀ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪੂਰਾ ਇਤਿਹਾਸ ਆ ਨਿਸ਼ਾਨ ਸਾਹਿਬ ਦਾ। ਹੁਣ ਆਹ ਗੁਰੂਆਂ ਦਾ ਖੰਡਾ, ਸਾਡੇ ਗੁਰੂਆਂ ਦਾ, ਜਿਹਨੂੰ ਇਹ ਖੰਡਾ ਸਮਝ ਕੇ ਝੰਡਿਆਂ ਤੇ ਲਾਉਂਦੇ ਨੇ, ਉਹ ਆ ਅੰਗਰੇਜ਼ਾਂ ਦਾ ਲੋਗੋ। ਕੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ, ਸ਼੍ਰੋਮਣੀ ਕਮੇਟੀ ਜਾਂ ਕੋਈ ਵੀ ਦੱਸੇਗਾ ਕਿ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ, ਜਿਹਨੂੰ ਇਹ ਖੰਡਾ ਸਮਝ ਕੇ ਝੰਡਿਆਂ ਤੇ ਲਾਉਂਦੇ ਨੇ? ਇਹ ਪਾਪੀਆਂ ਨੂੰ ਬੋਲਣਾ ਚਾਹੀਦਾ। ਇਹ ਪਾਪੀ ਕਿਉਂ ਪਾਪ ਕਰਦੇ ਨੇ, ਕਿਉਂ ਜ਼ੁਲਮ ਕਰਦੇ ਨੇ?
ਗੁਰੂ ਦਾ ਖਾਂਦੇ ਨੇ, ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ। ਇਹ ਨਰਕਾਂ ਨੂੰ ਜਾਣੇ, ਕਦੋਂ ਬੇਅਦਬੀ ਕਰਨੀ ਬੰਦ ਕਰਨਗੇ? ਗੁਰੂ ਦੀ ਇਹ ਸੰਗਤੇ ਪੁੱਛਿਆ ਕਰੋ, ਤਮਾਸ਼ਗੀਰ ਬਣ ਕੇ ਤਮਾਸ਼ਾ ਨਾ ਦੇਖਿਆ ਕਰੋ। ਜਦੋਂ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ, ਓਏ ਤੁਸੀਂ ਤਮਾਸ਼ਗੀਰ ਬਣ ਕੇ ਦੇਖਦੇ ਹੋ। ਕੋਈ ਬੋਲੂਗਾ, ਕੋਈ ਪੁੱਛੂਗਾ ਇਹਨਾਂ ਨੂੰ, ਜਾਂ ਤੁਸੀਂ ਐਵੇਂ ਹੀ ਬੇਅਦਬੀ ਕਰਦੇ ਰਹੋਗੇ? ਇਹ ਬਹੁਤ ਵੱਡਾ ਸਵਾਲ ਬਣਿਆ ਹੋਇਆ। ਸਾਡੇ ਗੁਰੂਆਂ ਦੇ ਦਰਸ਼ਨ ਕਰੋ, ਸਾਡੇ ਗੁਰੂਆਂ ਦੇ ਖੰਡੇ ਦੇ ਦਰਸ਼ਨ ਕਰੋ। ਇਹ ਆ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਤੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।